ਕਰਦੇ। ਇਹ ਆ ਸ਼੍ਰੋਮਣੀ ਕਮੇਟੀ ਦੀਆਂ ਕਰਤੂਤਾਂ। ਤੇ ਇੱਕ ਹੋਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਜਿਹਦਾ ਇੱਕ ਪੰਜ ਪਿਆਰਿਆਂ ਦੇ ਵਿੱਚੋਂ, ਜਿਹੜਾ ਕਿ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧ ਦੱਸਿਆ ਜਾ ਰਿਹਾ, ਜਿਹੜਾ ਕਿ ਇੱਕ ਔਰਤ ਵੱਲੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ, ਤਾਂ ਪੰਜ ਪਿਆਰਿਆਂ ਦੇ ਵਿੱਚ ਇੱਕ ਮਾਨਸਾ ਜ਼ਿਲ੍ਹੇ ਦਾ, ਨਾਮ ਮੈਥੋਂ ਵਿਸਰ ਗਿਆ ਹੁਣ ਇਸ ਵੇਲੇ। ਜੇਕਰ ਨੇਪਾਲ ਵਰਗੇ ਹਾਲਾਤ ਨਾ ਹੋਏ ਤਾਂ ਤੁਸੀਂ ਕਹਿ ਦਿਓ, ਜੇਕਰ ਸਮਾਂ ਰਹਿੰਦੇ ਇਹਨਾਂ ਨੂੰ ਨਾ ਬਾਹਰ ਕੱਢਿਆ ਗਿਆ। ਨਿਕਲ ਕੇ ਆ ਰਹੀਆਂ ਕਿ 11ਵੇਂ ਜਾਣਾ ਜਿਹੜਾ ਇੱਕ ਜਾਣਾ ਸੀ ਉਹਨਾਂ ਦੇ ਵਿੱਚੋਂ, ਜਿਹਦਾ ਅਜੇ ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ, ਉਹਦੇ ਵੱਲੋਂ ਕਹਿ ਦਿੱਤਾ ਸੀ ਕਿ ਮੈਂ ਆਪਣੇ ਪਰਿਵਾਰ ਨੂੰ ਜਿਹੜਾ ਕਿ 5000 ਰੁਪਈਆ ਜਿਹੜਾ ਗੂਗਲ ਪੇ ਕਰਨਾ, ਜਾਣੀ ਕਿ ਖਾਤੇ ਦੇ ਵਿੱਚ ਪਵਾਉਣਾ। ਤੇ ਕਹਿੰਦੇ ਐਡੀ ਤਕਦਾਰ, ਛੋਟੀ ਜਿਹੀ ਗੱਲ ਨੂੰ ਲੈ ਕੇ ਕਿ 5000 ਰੁਪਈਏ ਨੂੰ ਗੱਲ ਨੂੰ ਲੈ ਕੇ ਦੱਸਿਆ ਜਾ ਰਿਹਾ, ਬੇਸ਼ੱਕ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ। ਕਹਿੰਦੇ ਉਹਨਾਂ ਨੇ ਆਪਣਾ ਹੀ ਸਾਥੀ ਮਾਰ ਕੇ ਜਿਹੜਾ ਇੱਕ ਤਪੇ ਦੇ ਨਾਲ ਲੰਘਦੀ ਡਰੇਨ ਦੇ ਵਿੱਚ ਦੱਬ ਦਿੱਤਾ। ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਨੂੰ ਦੋ ਵੱਡੀਆਂ ਖਬਰਾਂ ਦੇ ਰੁੱਖ ਕਰਦੇ ਆ, ਦੋ ਵੱਡੀਆਂ ਖਬਰਾਂ ਸੁਣਾਉਣੇ ਆ। ਬੜੀ ਧਿਆਨ ਦੇ ਨਾਲ ਵੀਡੀਓ ਸੁਣਨ ਵਾਲੀ ਆ, ਬੜੀ ਰੂਹ ਕੰਬਾਊ ਜਿਹੜੀ ਗੱਲਾਂ ਨੇ ਤੁਹਾਨੂੰ ਸੁਣਾਉਣੇ ਅੱਜ। ਜੋ ਪੰਜਾਬ ਦੇ ਵਿੱਚ ਭਈਆ ਨੇ, ਜਿਹੜੇ ਪ੍ਰਵਾਸੀ ਮਜ਼ਦੂਰ ਕਹਿੰਦੇ ਆ, ਉਹਨਾਂ ਨੇ ਬੜਾ ਜਿਹੜਾ ਇੱਕ ਤਰ੍ਹਾਂ ਆਪਾਂ ਇਹ ਕਹਿ ਦਈਏ ਕਿ ਗੰਦ ਪਾ ਛੱਡਿਆ ਪੰਜਾਬ ਦੇ ਵਿੱਚ। ਪੰਜਾਬ ਦੇ ਲੋਕੋ, ਜੇਕਰ ਤੁਸੀਂ ਅੱਜ ਵੀ ਜਾਗੋ, ਜੇਕਰ ਨਾ ਜਾਗੇ ਤਾਂ ਆਉਣ ਵਾਲਾ ਸਮਾਂ ਐਡਾ ਭਿਆਨਕ ਹੋਵੇਗਾ ਕਿ ਤੁਸੀਂ ਸ਼ਾਇਦ ਕਦੇ ਇਹ ਚੀਜ਼ਾਂ ਨਹੀਂ ਭੁੱਲਣੀਆਂ, ਤੁਹਾਡੇ ਤੋਂ ਜਿਹੜਾ ਕੰਟਰੋਲ ਕਰਨਾ ਮੁਸ਼ਕਲ ਹੋ ਜਾਊਗਾ। ਮੈਂ ਤੁਹਾਨੂੰ ਇੱਥੇ ਦੋ ਗੱਲਾਂ ਸੁਣਾਊਂਗਾ, ਦੋ ਖਬਰਾਂ ਨੇ ਜਿਹੜੀਆਂ ਵੱਡੀਆਂ, ਤੇ ਉਹਦੇ ਉੱਤੇ ਆਪਾਂ ਚਾਨਣਾ ਪਾਉਣੇ ਆ। ਤੇ ਜਿਹੜੀ ਵੀਡੀਓ ਨੂੰ ਸਕਿਪ ਨਹੀਂ ਕਰਨਾ ਤੇ ਜਿਹੜਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਆ ਕਿ ਗੱਲ ਕਿੱਥੋਂ ਸ਼ੁਰੂ ਹੋਈ ਹੈ ਕਿ ਪੰਜਾਬ ਦੇ ਵਿੱਚ ਭਈਆ ਦਾ ਜਿਹੜਾ ਆਤੰਕ ਆ ਕਿੱਥੋਂ ਤੱਕ ਵੱਧ ਚੁੱਕਿਆ ਗਾ। ਹੁਸ਼ਿਆਰਪੁਰ ਦੇ ਵਿੱਚ ਮੁੰਡਾ ਮਾਰਿਆ ਗਿਆ, 5 ਸਾਲ ਦਾ ਇੱਕ ਬੱਚਾ, ਤੇ ਉਹਦੇ ਨਾਲ ਉਸ ਦੋਸ਼ੀ, ਉਸ ਪਾਪੀ ਜ਼ਾਲਮ ਨੇ ਕੀ ਕੁਝ ਕੀਤਾ ਤੇ ਉਹ ਮੈਂ ਤੁਹਾਨੂੰ ਇੱਥੇ ਕਹਿ ਨਹੀਂ ਸਕਦਾ ਤੇ ਉਹ ਇੱਥੇ ਮੈਂ ਗਿਣ ਕੇ ਨਹੀਂ ਦੱਸ ਸਕਦਾ। ਜਿਸ ਜ਼ਾਲਮ ਨੇ, ਜਿਸ ਪਾਪੀ ਨੇ ਉਸ ਬੱਚੇ ਦਾ ਹਸ਼ਰ ਕਰਕੇ ਜਿਹੜਾ ਉਹਨੂੰ ਮੌਤ ਦੇ ਘਾਟ ਉਤਾਰਿਆ, ਅੱਜ ਬੇਸ਼ੱਕ ਉਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ, ਹਿਰਾਸਤ ਦੇ ਵਿੱਚ ਆ। ਪਰ ਨਾਲ ਤੁਹਾਨੂੰ ਇਹ ਦੱਸ ਦੇਵਾਂ ਕਿ ਇਹ ਜਿਹੜੇ ਪੰਜਾਬ ਦੇ ਵਿੱਚ ਪ੍ਰਵਾਸੀ ਆਉਂਦੇ ਆ, ਬੇਸ਼ੱਕ ਹੁਣ ਬਹੁਤ ਹੀ ਵੱਡੀ ਤਾਦਾਦ ਦੇ ਵਿੱਚ ਪੰਜਾਬ ਦੇ ਪਿੰਡਾਂ ਦੇ ਵਿੱਚ ਪੰਚਾਇਤਾਂ ਵੱਲੋਂ, ਜਿਹੜੀਆਂ ਜਾਗਦੇ ਜ਼ਮੀਰ ਵਾਲੀਆਂ ਪੰਚਾਇਤਾਂ ਨੇ, ਉਹਨਾਂ ਵੱਲੋਂ ਜਿਹੜੇ ਮਤੇ ਪਾਏ ਜਾ ਰਹੇ ਆ ਕਿ ਇਹਨਾਂ ਨੂੰ ਜਿਹੜਾ ਪੰਜਾਬ ਤੋਂ ਬਾਹਰ ਕੱਢਿਆ ਜਾਵੇ। ਮੈਂ ਇੱਥੇ ਇੱਕ ਗੱਲ ਹੋਰ ਐਡ ਕਰਨਾ ਚਾਹੁੰਦਾ ਕਿ ਕੋਈ ਇਹੋ ਜਿਹੇ ਦੁਸ਼ਟ ਵੀ ਬੈਠੇ ਆ ਜਿਹੜੇ ਕਿ ਪੰਜਾਬ ਦੇ ਲੋਕਾਂ ਨੂੰ ਵੰਗਾਰਦੇ ਆ। ਆ ਕੋਈ ਇੰਦਰਜੀਤ ਘੱਗਾ ਘੁੱਗਾ ਗਾ ਕੋਈ, ਜਿਹੜਾ ਪੰਥ ਦੇ ਵਿੱਚੋਂ ਸੇਕਿਆ ਹੋਇਆ, ਇਹਨੇ ਇੱਕ ਬਿਆਨ ਦਿੱਤਾ ਕਿ ਜੀ ਸਾਰੇ ਪ੍ਰਵਾਸੀ ਮਜ਼ਦੂਰ ਨਹੀਂ ਇੱਕੋ ਜਿਹੇ, ਕਿ ਜੇਕਰ ਤੁਸੀਂ ਸਾਰਿਆਂ ਨੂੰ ਕੱਢਣਾ ਚਾਹੋਗੇ ਤਾਂ ਕਿ ਸਿੱਖ ਵੀ ਪੰਜਾਬ ਤੋਂ ਬਾਹਰ ਵੱਸਦੇ ਆ, ਉਹਨਾਂ ਬਾਰੇ ਵੀ ਜਿਹੜਾ ਸੋਚਣਾ ਚਾਹੀਦਾ। ਇਹ ਘੱਗੇ ਨੂੰ ਮੈਂ ਪੁੱਛਣਾ ਚਾਹੁੰਦਾ, ਇਹੀ ਬਿਆਨ ਤੇਰੀ ਮਾਂ ਇੰਦਰਾ ਗਾਂਧੀ ਨੇ ਦਿੱਤਾ ਸੀ ਉਹਨੇ ਵੀ ਗੱਲ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੂੰ ਕਹੀ ਸੀ ਕਿ ਜਿਹੜਾ ਤੁਸੀਂ ਪੰਜਾਬ ਤੋਂ ਬਾਹਰ ਬੈਠੇ ਸਿੱਖ ਆ, ਉਹਨਾਂ ਬਾਰੇ ਵੀ ਜਿਹੜਾ ਤੁਸੀਂ ਫਿਰ ਸੋਚੋ ਕਿ ਜਿਹੜਾ ਕਿ ਜਾਂ ਆਪਾਂ ਕਈ ਸਟੇਟਾਂ ਦੇ ਵਿੱਚ ਕਹਿੰਦੇ ਆ ਕਿ ਸਿੱਖ ਬੈਠੇ ਆ, ਉਹਨੇ ਵੀ ਇਹ ਧਮਕੀ ਦਿੱਤੀ ਸੀ, ਬਿਆਨ ਦਿੱਤਾ ਸੀ। ਤੇ ਹੁਣ ਮੈਂ ਤੁਹਾਨੂੰ ਇਹ ਦੱਸ ਦੇਵਾਂ, ਇੱਕ ਬੱਚੇ ਦਾ ਉਹ ਕਤਲ ਕੀਤਾ ਤੇ ਨਾਲ ਤੁਹਾਨੂੰ ਇੱਕ ਹੋਰ ਵੱਡੀ ਖਬਰ ਆ ਜਿਹੜੀ ਨਿਕਲ ਕੇ ਸਾਹਮਣੇ ਆ ਰਹੀ ਆ ਤਪਾ ਮੰਡੀ ਤੋਂ। ਇਹ ਦੱਸਿਆ ਜਾ ਰਿਹਾ ਕਿ ਜਦੋਂ ਜੂਨ ਦਾ ਮਹੀਨਾ ਆਉਂਦਾ ਗਾ, 18-20 ਜੂਨ ਤੋਂ ਜਿਹੜਾ ਆਪਾਂ ਝੋਨਾ ਲਗਾਉਣਾ ਪੰਜਾਬ ਦੇ ਵਿੱਚ ਸ਼ੁਰੂ ਹੋ ਜਾਂਦਾ ਗਾ, ਉਦੋਂ ਪ੍ਰਵਾਸੀ ਆਏ, ਮਜ਼ਦੂਰ ਆਏ, ਉਦੋਂ ਜੇ ਜ਼ਿਆਦਾ ਮੀਂਹ ਪੈਣ ਲੱਗਿਆ ਤਾਂ ਇਹਨਾਂ ਨੇ ਆਪਣੇ ਪਿੰਡਾਂ ਵੱਲ ਦੌੜਨਾ ਸ਼ੁਰੂ ਕਰ ਦਿੱਤਾ ਤੇ ਟ੍ਰੇਨਾਂ ਭਰ ਭਰ ਕੇ ਆਏ ਤੇ ਟ੍ਰੇਨਾਂ ਭਰ ਭਰ ਵਾਪਸ ਚਲੇ ਗਏ। ਫਿਰ ਪੰਜਾਬ ਦੇ ਵਿੱਚ ਲਗਾਤਾਰ ਮੀਂਹ ਪੈਂਦਾ ਰਿਹਾ, ਲੋਕਾਂ ਨੇ ਝੋਨਾ ਲਾਇਆ, ਫਿਰ ਕੁਝ ਵਾਪਸ ਆ ਗਏ ਤੇ ਕੁਝ ਫਿਰ ਚਲੇ ਗਏ। ਤੁਹਾਨੂੰ ਇੱਕ ਰੌਂਗਟੇ ਖੜੇ ਕਰਨ ਵਾਲੀ ਇੱਕ ਕਹਾਣੀ ਹੋਰ ਸਾਹਮਣੇ ਆਈ ਆ। ਤਪਾ ਮੰਡੀ ਦੇ ਵਿੱਚ ਇੱਕ ਕਿਸਾਨ ਦੇ ਜਿਹੜਾ ਖੇਤ ਦੇ ਵਿੱਚ ਇਹ ਪ੍ਰਵਾਸੀ ਮਜ਼ਦੂਰ 12 ਜਣੇ ਆਏ, ਝੋਨਾ ਲਗਾਉਣਾ ਸੀ, ਲੱਗਿਆ ਜਾਂ ਨਾ ਲੱਗਿਆ, ਇਹ ਪੂਰੀ ਅਜੇ ਜਿਹੜਾ ਇਨਵੈਸਟੀਗੇਸ਼ਨ ਦਾ ਜਿਹੜਾ ਪਾਰਟ ਆ ਉਹ ਤੁਹਾਨੂੰ ਮੈਂ ਦੱਸੂਗਾ ਅੱਗੇ ਜਾ ਕੇ, ਧਿਆਨ ਦੇ ਨਾਲ ਸੁਣਨਾ, ਇਹ ਗੱਲ ਆ ਬੜੀ ਕੀਮਤੀ ਗੱਲ ਆ। 12 ਜਣੇ ਜਿਹੜੇ ਪ੍ਰਵਾਸੀ ਮਜ਼ਦੂਰ ਆਉਂਦੇ ਆ, ਕੋਈ ਬਿਹਾਰ ਤੋਂ ਜਾਂ ਆਪਾਂ ਕਹਿੰਦੇ ਯੂਪੀ ਤੋਂ ਆਉਂਦੇ ਆ, ਉਹ 12 ਜਣੇ ਆਏ। 12 ਜਣੇ ਦੇ ਵਿੱਚੋਂ ਕੀ ਹੋਇਆ, ਇਹ ਦੱਸਿਆ ਜਾ ਰਿਹਾ, ਖਬਰਾਂ ਸਾਹਮਣੇ ਨਿਕਲ ਕੇ ਆ ਰਹੀਆਂ ਕਿ 11ਵੇਂ ਜਾਣਾ ਜਿਹੜਾ ਇੱਕ ਜਣਾ ਸੀ ਉਹਨਾਂ ਦੇ ਵਿੱਚੋਂ, ਜਿਹਦਾ ਅਜੇ ਕੁਝ ਮਹੀਨੇ ਪਹਿਲਾਂ ਹੀ ਵਿਆਹ ਹੋਇਆ ਸੀ, ਉਹਦੇ ਵੱਲੋਂ ਕਹਿ ਦਿੱਤਾ ਸੀ ਕਿ ਮੈਂ ਆਪਣੇ ਪਰਿਵਾਰ ਨੂੰ ਜਿਹੜਾ ਕਿ 5000 ਰੁਪਈਆ ਜਿਹੜਾ ਗੂਗਲ ਪੇ ਕਰਨਾ, ਜਾਣੀ ਕਿ ਖਾਤੇ ਦੇ ਵਿੱਚ ਪਵਾਉਣਾ। ਤੇ ਕਹਿੰਦੇ ਐਡੀ ਤਕਦਾਰ ਛੋਟੀ ਜਿਹੀ ਗੱਲ ਨੂੰ ਲੈ ਕੇ ਕਿ 5000 ਰੁਪਈਏ ਨੂੰ ਗੱਲ ਨੂੰ ਲੈ ਕੇ ਦੱਸਿਆ ਜਾ ਰਿਹਾ, ਬੇਸ਼ੱਕ ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਆ, ਕਹਿੰਦੇ ਉਹਨਾਂ ਨੇ ਆਪਣਾ ਹੀ ਸਾਥੀ ਮਾਰ ਕੇ ਜਿਹੜਾ ਇੱਕ ਤਪੇ ਦੇ ਨਾਲ ਲੰਘਦੀ ਡਰੇਨ ਦੇ ਵਿੱਚ ਦੱਬ ਦਿੱਤਾ। ਹੁਣ ਤੁਸੀਂ ਇੱਥੇ ਸੋਚ ਕੇ ਦੇਖੋ, 4 ਮਹੀਨੇ ਅੱਜ ਪਹਿਲਾਂ ਜਿਹੜਾ ਇੱਕ ਜਿਹੜਾ ਪ੍ਰਵਾਸੀ ਆਪਦਾ ਹੀ ਸਾਥੀ ਜਿਹੜਾ 11 ਜਣਿਆਂ ਦੇ ਵਿੱਚੋਂ ਕਿੰਨਾ ਕਿੰਨਾ ਨੇ ਮਾਰਿਆ, ਉਹ ਫੜ ਵੀ ਲਿਆ ਤੇ ਗ੍ਰਿਫਤਾਰ ਵੀ ਕਰ ਲਿਆ। ਉੱਥੇ ਆਪਣੇ ਸਾਥੀ ਨੂੰ ਜਿਹੜਾ ਦੱਬ ਕੇ ਜਿਹੜਾ ਉੱਥੇ ਵਾਪਸ ਚਲੇ ਗਏ। ਤਾਂ ਪਰਿਵਾਰ ਨੇ ਪੁੱਛਿਆ ਕਿ ਸਾਡਾ ਭਾਈ ਪੁੱਤ, ਸਾਡਾ ਮੁੰਡਾ ਨਹੀਂ ਆਇਆ, ਤੇ ਫਿਰ ਉੱਥੇ ਕੀ ਟਾਲ ਮਟੋਲ ਕੀਤੀ ਤੇ ਉਹਨਾਂ ਨੇ ਗਾਹਾਂ ਪੁਲਿਸ ਰਿਪੋਰਟ ਲਿਖਾਈ। ਤਾਂ ਉੱਥੋਂ ਦੀ ਪੁਲਿਸ ਤੇ ਪੰਜਾਬ ਪੁਲਿਸ ਵੱਲੋਂ ਜਿਹੜਾ ਫਿਰ ਹੁਣ ਜਿਹੜਾ ਕਿ ਪਿਛਲੇ 12 ਦਿਨਾਂ ਤੋਂ ਜਿਹੜਾ ਭਈਏ ਨੇ ਜਿਹੜਾ ਪ੍ਰਵਾਸੀ ਮਜ਼ਦੂਰ ਉਸ ਜਗ੍ਹਾ ਤੇ ਲਿਆਂਦੇ ਜਿੱਥੇ ਜਗ੍ਹਾ ਤੇ ਆਪਣਾ ਸਾਥੀ ਨੂੰ ਦੱਬਿਆ ਹੋਇਆ ਸੀ, ਕਿਉਂਕਿ 12 ਦਿਨ ਪਹਿਲਾਂ ਇੱਥੇ ਬੈਠੇ ਰਹੇ ਕਿ ਡਰੇਨ ਦੇ ਵਿੱਚ ਪੰਜਾਬ ਦੇ ਵਿੱਚ ਹੜ੍ਹ ਆਏ ਨੇ, ਪਾਣੀ ਬਹੁਤ ਜ਼ਿਆਦਾ ਸੀ ਤੇ ਉਦੋਂ ਕੱਢ ਨਹੀਂ ਸਕੇ ਲਾਸ਼ ਨੂੰ। ਤੇ ਜਿਹੜਾ ਅੱਜ ਜਿਹੜਾ ਲਾਸ਼ ਨੂੰ ਬੀਤੇ ਦਿਨ ਜਿਹੜਾ ਕੱਢਿਆ ਗਿਆ, ਜਿਹੜਾ ਵੱਡੀ ਪੁਲਿਸ ਦੀ ਤਾਦਾਦ ਵਿੱਚ ਤਪਾ ਪੁਲਿਸ ਵੱਲੋਂ, ਤੇ ਉਹ ਜਾਣੀ ਕਿ ਲਾਸ਼ ਗਲ ਸੜ ਗਈ ਸੀ, ਕਿਉਂਕਿ ਇੱਕ ਤਾਂ ਪਾਣੀ ਖੜਾ ਰਿਹਾ, ਇੱਕ ਲਾਸ਼ ਨੂੰ ਦੱਬੀ ਨੂੰ 4 ਮਹੀਨੇ ਹੋ ਗਏ ਸੀ, ਕਿਉਂਕਿ ਹੜ੍ਹ ਜ਼ਿਆਦੇ ਆਏ ਸੀ ਪੰਜਾਬ ਦੇ ਵਿੱਚ।
ਤੇ ਤੁਸੀਂ ਇਹ ਦੇਖੋ, ਉਹ ਲਾਸ਼ ਨੂੰ ਜਿਹੜਾ ਕਿ ਉੱਥੋਂ ਕੱਢੀ ਜਾ ਰਹੇ ਆ ਤੇ ਲਾਸ਼ ਕੱਢ ਕੇ ਜਿਹੜਾ ਉਹ ਫਿਰ ਉਸ ਤੋਂ ਬਾਅਦ ਪੋਸਟਮਾਰਟਮ ਕੀਤਾ ਜਾਊਗਾ। ਤੇ ਜਿਹੜਾ ਕਈ ਜਾਣੇ ਇਹਨੇ ਜਿਹੜੇ ਗ੍ਰਿਫਤਾਰ ਵੀ ਕੀਤੇ ਆ ਪੰਜਾਬ ਪੁਲਿਸ ਵੱਲੋਂ ਤੇ ਜਿਹੜਾ ਉਸ ਯੂਪੀ ਪੁਲਿਸ ਵੱਲੋਂ। ਹੁਣ ਤੁਸੀਂ ਇਹ ਸੋਚ ਕੇ ਦੇਖੋ, ਮਾੜਾ ਜਿਹਾ ਧਿਆਨ ਦੇਖੋ, ਉਹ ਜਿਹੜੇ ਆਪਣੇ ਸਾਥੀ ਦੇ ਨਹੀਂ ਹੋਏ, ਜਿਹੜਾ ਸਾਥੀ ਭਾਈਆਂ ਵਰਗਾ ਹੁੰਦਾ, ਜਿਹਨੂੰ ਨਾਲ ਲੈ ਕੇ ਆਏ ਸੀ ਕਿ ਕੰਮ ਕਰਨ ਆਏ ਸੀ, ਪੰਜਾਬ ਦੇ ਵਿੱਚ ਝੋਨਾ ਲਾਉਣ ਆਏ ਸੀ, ਜਿਹੜਾ ਕਿ ਸਿਰਫ 5000 ਰੁਪਏ ਪਿੱਛੇ ਮਾਰ ਦਿੱਤਾ, ਤੇ ਭਾਈ ਉਹ ਤੁਹਾਡਾ ਕੀ ਲੱਗਦਾਗਾ? ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਤੁਸੀਂ ਆਉਣ ਵਾਲਾ ਸਮਾਂ ਦੇਖੋਗੇ, ਜੇਕਰ ਨੇਪਾਲ ਵਰਗੇ ਹਾਲਾਤ ਨਾ ਹੋਏ ਤਾਂ ਤੁਸੀਂ ਕਹਿ ਦਿਓ, ਜੇਕਰ ਸਮਾਂ ਰਹਿੰਦੇ ਇਹਨਾਂ ਨੂੰ ਨਾ ਬਾਹਰ ਕੱਢਿਆ ਗਿਆ, ਆਉਣ ਵਾਲਾ ਟਾਈਮ ਆ ਜਿਹੜਾ ਬਹੁਤ ਹੀ ਖਤਰਨਾਕ ਆ। ਪਛਤਾਓਗੇ ਪੰਜਾਬੀਓ, ਪਛਤਾਓਗੇ ਤੁਸੀਂ। ਇੱਕ ਗੱਲ ਯਾਦ ਰੱਖ ਲਿਓ, ਸੁਖਪਾਲ ਸਿੰਘ ਖਹਿਰੇ ਨੇ ਵੀ ਜਿਹੜਾ ਇੱਥੇ ਬੜੇ ਜਿਹੜੇ ਆਗੂ ਨੇ ਜਿਹੜਾ ਰੋਂਦੇ ਆ ਪਿੱਟਦੇ ਆ ਕਿ ਸਾਡੀ ਗੱਲ ਤੇ ਭਾਈ ਗੌਰ ਕਰ ਲਓ, ਪਰ ਨਹੀਂ ਕੀਤੀ ਜਾਂਦੀ। ਤਾਂ ਇਹ ਹਾਲਾਤ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖੋਗੇ ਹੋਣਗੇ। ਅੱਜ ਦੀ ਗੱਲ ਲਿਖ ਕੇ ਲੈ ਲਓ, ਯਾਦ ਰੱਖ ਲਓ ਅੱਜ ਦੀ ਗੱਲ ਤਰੀਕਾ। ਹੁਣ ਜਿਹੜਾ ਕਿ ਆਪਣਾ ਸਾਥੀ, ਇਹ ਕਹਿ ਲਓ ਕਿ ਆਪਣਾ ਇੱਕ ਸਗਾ ਭਾਈ ਮਾਰ ਕੇ ਜਿਹੜਾ ਦੱਬ ਸਕਦਾਗਾ, ਇੱਕ 5 ਸਾਲ ਦੇ ਬੱਚੇ ਦੇ ਨਾਲ ਬਦਫੈਲੀਆਂ ਕਰ ਸਕਦਾਗਾ, ਉਹ ਤੁਸੀਂ ਤੁਹਾਡਾ ਕੀ ਲੱਗਦਾ? ਉਹ ਤੁਹਾਡਾ ਸਭ ਤੋਂ ਵੱਡਾ ਦੁਸ਼ਮਣ ਆ। ਤੇ ਤੁਸੀਂ ਪੰਜਾਬ ਦੇ ਵਿੱਚ ਉਹਨਾਂ ਨੂੰ ਸਿਰ ਤੇ ਬਿਠਾਇਆ ਹੋਇਆਗਾ, ਉਹਨਾਂ ਦੀਆਂ ਥਾਂ ਥਾਂ ਤੇ ਰੇਹੜੀਆਂ ਲਵਾਈਆਂ ਹੋਈਆਂ ਨੇ, ਉਹਨਾਂ ਨੂੰ ਤੁਸੀਂ ਆਪਣੇ ਮਕਾਨ ਦਿੱਤੇ ਹੋਏ ਆ, ਉਹਨਾਂ ਤੋਂ ਤੁਸੀਂ ਕਿਰਾਇਆ ਵੀ ਘੱਟ ਲੈਂਦੇ ਹੋ, ਕਿਉਂਕਿ ਉਹ ਤੁਹਾਡੇ ਸਿੱਟੇ ਮਾਰਦੇ ਆ ਤੇ ਉਹ ਫਿਰ ਤੁਹਾਡਾ ਜਿਹੜਾ ਕਤਲ ਕਰਕੇ ਭੱਜ ਜਾਂਦੇ ਆ ਬਾਅਦ, ਤੇ ਫਿਰ ਤੁਸੀਂ ਰੋਂਦੇ ਹੋ, ਪਿੱਟਦੇ ਹੋ, ਕੁਰਲਾਉਂਦੇ ਹੋ। ਤੇ ਉਹਦਾ ਦੱਸੋ ਕੀ ਕਸੂਰ ਸੀ? ਨਾ ਬੱਚੇ ਦਾ ਕਸੂਰ ਆ, 5 ਸਾਲ ਦਾ ਬੱਚਾ, ਤੇ ਨਾ ਹੀ ਉਹਦਾ ਸਾਥੀ ਦਾ ਕੀ ਕਸੂਰ ਸੀ, ਜਿਹੜਾ ਕਿ ਜ਼ਾਲਮਾਂ ਨੇ ਜਿਹੜਾ ਦੱਬ ਦਿੱਤਾ। 4 ਮਹੀਨਿਆਂ ਤੋਂ ਬਾਅਦ ਜਿਹੜੀ ਉਹਦੀ ਦੇਹ ਆ ਜਿਹੜੀ ਉਹ ਕੱਢੀ ਜਾ ਰਹੀ ਆ, ਲਾਸ਼ ਆ ਉਹ ਜਿਹੜਾ ਪੁਲਿਸ ਵੱਲੋਂ ਕੱਢੀ ਜਾ ਰਹੀ ਆ। ਇਹ ਪੰਜਾਬ ਦੇ ਹਾਲਾਤ ਇਹ ਦਰਸਾ ਰਹੇ ਆ ਅੱਜ। ਜੇਕਰ ਪੰਜਾਬ ਦੇ ਵਿੱਚ ਰਹਿੰਦੇ ਸਮੇਂ ਟਾਈਮ ਜੇਕਰ ਇਹਨਾਂ ਪ੍ਰਵਾਸੀ ਮਜ਼ਦੂਰਾਂ ਭਈਆਂ ਨੂੰ ਜੇ ਨਾ ਕੱਢਿਆ ਤਾਂ ਤੁਸੀਂ ਹਾਲਾਤ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਕਿ ਨੇਪਾਲ ਵਰਗੇ ਜ਼ਰੂਰ ਹੋਣਗੇ ਇੱਕ ਦਿਨ, ਕਿਉਂਕਿ ਇਹਨਾਂ ਦੀ ਆਮਦ ਇੰਨੀ ਜ਼ਿਆਦਾ ਵੱਧ ਗਈ ਆ, ਜਿਹੜਾ ਕਿ ਜ਼ਿਲ੍ਹਿਆਂ ਦੇ ਜ਼ਿਲ੍ਹੇ ਜਿਹੜੇ ਕਿ ਭਰੇ ਪਏ ਆ। ਸਭ ਤੋਂ ਵੱਧ ਜੇਕਰ ਆਪਾਂ ਭਈਆ ਖਾਨਾ ਕਹਿੰਦੇ ਆ ਇੱਕ ਪੰਜਾਬੀ ਦੇ ਵਿੱਚ ਆ, ਤਾਂ ਸਭ ਤੋਂ ਜ਼ਿਆਦਾ ਆਪਣਾ ਲੁਧਿਆਣੇ ਆ ਸਭ ਤੋਂ ਜ਼ਿਆਦਾ। ਲੁਧਿਆਣੇ ਤੋਂ ਬਾਅਦ ਹੋਰ ਕਿੰਨੇ ਜ਼ਿਲ੍ਹਿਆਂ ਦੇ ਵਿੱਚ, ਕਿੰਨੇ ਸ਼ਹਿਰਾਂ ਦੇ ਵਿੱਚ ਜਿਹੜਾ ਆਪਣੇ ਇਹ ਪੈਰ ਜਮਾਈ ਬੈਠੇ ਆ। ਤੇ ਅੱਗੇ ਜਿਹੜੀ ਅਗਲੀ ਖਬਰ ਦਾ ਆਪਾਂ ਰੁਖ ਕਰਦੇ ਆ, ਇੱਕ ਹੋਰ ਆ ਜਿਹੜਾ ਬਹਿਰੂਪੀਆ, ਜਿਹੜਾ ਉਹ ਬਹਿਰੂਪੀਆ ਕੌਣ ਸੀ? ਹਰਜੀਤ ਸਿੰਘ ਰਸੂਲਪੁਰ ਵਾਲਾ, ਜਿਹੜਾ ਕਿ ਉਹ ਅਯੋਧਿਆ ਦੇ ਵਿੱਚ ਜਾ ਕੇ ਲੰਗਰ ਲਾਉਂਦਾ, ਪਰ ਉਸ ਤੋਂ ਬਾਅਦ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਉਹਦੀ ਜ਼ਬਾਨ ਸੜ ਜਾਵੇ ਉਹਦੀ ਕਿ ਉਹਨੇ ਇੱਕ ਸ਼ਬਦ ਬੋਲਿਆ ਹੋਵੇ, ਕਿ ਪੰਜਾਬ ਦੇ ਲੋਕ ਡੁੱਬ ਰਹੇ ਆ, ਜਾਂ ਪੰਜਾਬ ਦੇ ਲਈ ਉਹਨੇ 1 ਰੁਪਿਆ ਦਿੱਤਾ ਹੋਵੇ, ਪੰਜਾਬ ਦੇ ਲਈ ਲੰਗਰ ਲਾਇਆ ਹੋਵੇ ਉਹਨੇ। ਤਾਂ ਮੈਂ ਧੰਨਵਾਦ ਕਰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਵੱਲੋਂ ਜਿਹੜਾ ਉਹਨੂੰ ਕੱਲ ਜਿਹੜਾ ਬਹੁਰੂਪੀਆ ਕਰਾਰ ਦਿੱਤਾ ਗਿਆ। ਸਭ ਤੋਂ ਵੱਡੀ ਖਬਰ ਆ, ਬਹੁਤ ਹੀ ਸ਼ਲਾਘਾਯੋਗ ਕਦਮ ਆ, ਬਹੁਤ ਵਧੀਆ ਫੈਸਲਾ ਕੀਤਾ ਜਥੇਦਾਰ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਦਾ ਧੰਨਵਾਦ ਕਰਨਾ ਬਣਦਾ ਕਿ ਉਹਨੂੰ ਬਹਿਰੂਪੀਆ ਜਿਹੜਾ ਖਿਤਾਬ ਦਿੱਤਾ ਗਿਆ, ਹਾਈ ਬਹਿਰੂਪੀਆ, ਕਿਉਂਕਿ ਇਹ ਉਸ ਤੋਂ ਪਹਿਲਾਂ ਵੀ ਜਿਹੜਾ ਇੱਕ ਦੋਸ਼ ਲਾਇਆ ਇੱਕ ਜਿਹੜਾ ਔਰਤ ਵੱਲੋਂ ਜੇ ਕਿ ਉਹਦੇ ਨਾਲ ਇਹ ਗੁਰਦੁਆਰੇ ਦੇ ਵਿੱਚ ਉਸਨੇ ਬਲਾਤਕਾਰ ਕੀਤਾ, ਉਹਦਾ ਵੀ ਜਿਹੜਾ ਅਜੇ ਕੇਸ ਚੱਲ ਰਿਹਾ ਹੈਗਾ, ਦੁਬਾਰੇ ਕੇਸ ਚੱਲ ਪਿਆ ਹੈਗਾ। ਉਹਦੇ ਵਿੱਚ ਇੱਕ ਸ਼੍ਰੋਮਣੀ ਕਮੇਟੀ ਦਾ ਜਿਹੜਾ ਕੋਈ ਬਲਦੇਵ ਸਿੰਘ ਆ ਸ਼ਾਇਦ ਨਾਮ, ਜੇ ਨਾਮ ਵਿਸਰਿਆ ਹੋਵੇ ਮੈਥੋਂ ਮਾਫ ਕਰਨਾ ਜੇ ਕੋਈ, ਉਹਨੇ ਵਿੱਚ ਵਿਚੋਲਾ ਪਾ ਕੇ ਉਸ ਔਰਤ ਦੇ ਨਾਲ ਸਮਝੌਤਾ ਕਰਨ ਦੀ ਜਿਹੜੀ ਗੱਲ ਚਲਾਈ। ਆਹ ਦੇਖੋ, ਆਹ ਕਰਤੂਤਾਂ ਇਹਨਾਂ ਦੀਆਂ। ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਬੰਦੇ ਮਾੜੇ ਆ। ਤੇ ਫਿਰ ਉਹ ਦੇਖੋ ਤੁਸੀਂ, ਸ਼੍ਰੋਮਣੀ ਕਮੇਟੀ ਦਾ ਇੰਸਪੈਕਟਰ ਦੱਸਿਆ ਜਾ ਰਿਹਾ ਸੀ ਕਿ ਉਹਨੇ ਰਾਜੀ ਬੰਦੇ ਦੇ ਲਈ ਉਸ ਬੀਬੀ ਨੂੰ ਲੱਖ ਰੁਪਏ ਦੀ ਆਫਰ ਕੀਤੀ ਕਿ ਲੱਖ ਰੁਪਏ ਤੁਹਾਨੂੰ ਦੇ ਦਿੰਦੇ ਆ, ਕਿ ਜਿਹੜਾ ਇਹ ਮਾਮਲਾ ਹੈਗਾ ਬਲਾਤਕਾਰ ਦਾ, ਇਹਨੂੰ ਰਫਾ ਦਫਾ ਕਰ ਦੇ। ਇਹ ਆ ਸ਼੍ਰੋਮਣੀ ਕਮੇਟੀ ਦੀਆਂ ਕਰਤੂਤਾਂ। ਤੇ ਇੱਕ ਹੋਰ ਸ਼੍ਰੋਮਣੀ ਕਮੇਟੀ ਦਾ ਮੈਂਬਰ ਆ, ਜਿਹਦਾ ਇੱਕ ਪੰਜ ਪਿਆਰਿਆਂ ਦੇ ਵਿੱਚੋਂ ਜਿਹੜਾ ਕਿ ਮਾਨਸਾ ਜ਼ਿਲ੍ਹੇ ਦੇ ਨਾਲ ਸੰਬੰਧ ਦੱਸਿਆ ਜਾ ਰਿਹਾ, ਜਿਹੜਾ ਕਿ ਇੱਕ ਔਰਤ ਵੱਲੋਂ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਗਈ, ਤਾਂ ਪੰਜ ਪਿਆਰਿਆਂ ਦੇ ਵਿੱਚ ਇੱਕ ਮਾਨਸਾ ਜ਼ਿਲ੍ਹੇ ਦਾ, ਨਾਮ ਮੈਥੋਂ ਵਿਸਰ ਗਿਆ ਹੁਣ ਇਸ ਵੇਲੇ, ਤੇ ਉਹਨੇ ਜਿਹੜਾ ਕਿ ਉਸ ਦੀ ਔਰਤ ਦੀ ਜਿਹੜੀ ਡਟ ਕੇ ਹਮਾਇਤ ਕੀਤੀ। ਤਾਂ ਜਿਹੜਾ ਇਹ ਮਾਮਲਾ ਸ੍ਰੀ ਅਕਾਲ ਤਖਤ ਸਾਹਿਬ ਤੇ ਪੁੱਜਿਆ, ਅੰਮ੍ਰਿਤਸਰ ਕਮੇਟੀ ਕੋਲ ਪੁੱਜਿਆ, ਤਾਂ ਉਹਨਾਂ ਨੂੰ ਜਿਹੜਾ ਕਿ ਕਾਫੀ ਟਾਈਮ ਤੋਂ ਜਿਹੜਾ ਲੰਬਾ ਸਮਾਂ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ ਵਿਖੇ ਪੰਜ ਪਿਆਰਿਆਂ ਦੀ ਜਿਹੜੀ ਡਿਊਟੀ ਨਿਭਾ ਰਿਹਾ ਸੀ, ਉਹਨੂੰ ਉਸ ਦੇ ਵਿੱਚੋਂ ਕੱਢ ਦਿੱਤਾ। ਤੇ ਅੱਜ ਉਹੀ ਬੰਦਾ ਜਿਹਨੂੰ ਅਕਾਲ ਤਖਤ ਸਾਹਿਬ ਤੋਂ, ਜਿਹਨੂੰ ਸ਼੍ਰੋਮਣੀ ਕਮੇਟੀ ਨੇ ਇੱਕ ਇਹ ਕਹਿ ਕੇ ਕੱਢਿਆ, ਇਹ ਮਤਾ ਪਾਇਆ ਗਿਆ ਕਿ ਜਿਹੜੀ ਔਰਤ ਨੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ, ਗੁਰੂ ਗ੍ਰੰਥ ਸਾਹਿਬ ਦੇ ਗੁਟਕਿਆਂ ਦੀ, ਉਹਦੇ ਦੋਸ਼ ਦੇ ਤਹਿਤ ਉਹਨੂੰ ਪੰਜ ਪਿਆਰਿਆਂ ਦੇ ਵਿੱਚੋਂ ਬਾਹਰ ਕੱਢ ਦਿੱਤਾ। ਅੱਜ ਉਹੀ ਮਾਨਸਾ ਜ਼ਿਲ੍ਹੇ ਦੇ ਇੱਕ ਸ਼੍ਰੋਮਣੀ ਕਮੇਟੀ ਮੈਂਬਰ ਆ, ਅੱਜ ਉਹਦੇ ਨਾਲ ਜਾ ਕੇ ਤਖਤ ਸ੍ਰੀ ਦਮਦਮਾ ਸਾਹਿਬ ਜਾ ਕੇ ਫੋਟੋਆਂ ਖਿਚਾ ਰਿਹਾ। ਸ਼ਰਮ ਦਾ ਘਾਟਾ, ਸ਼ਰਮ ਨਾਲ ਮਰ ਜਾਣਾ ਚਾਹੀਦਾ। ਅੱਜ ਉਹ ਬੰਦੇ ਜਿਹੜੇ ਕਿ ਇੱਕ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਕੀਤੀ ਹੋਵੇ, ਉਹਦਾ ਪੱਖ ਪੂਰਦੇ ਹੋਣ, ਉਹਦੀ ਪੁਸ਼ਤ ਪਨਾਹੀ ਕਰਦੇ ਹੋਣ, ਉਹ ਸ਼੍ਰੋਮਣੀ ਕਮੇਟੀ ਮੈਂਬਰ ਦੇ ਨਾਲ ਤਖਤ ਤੇ ਜਾ ਕੇ ਫੋਟੋਆਂ ਖਿਚਾਉਂਦਾ ਹੋਵੇ, 1 ਲੱਖ ਦੀ ਲਾਹਨਤ ਨਹੀਂ ਹੈ ਸਾਡੇ ਉੱਤੇ? ਕੀ ਅਸੀਂ ਲੋਕਾਂ ਨੂੰ ਸੇਧ ਦੇਵਾਂਗੇ? ਕੀ ਅਸੀਂ ਕਹਿਣਾ ਕਿ ਸਰਸੇ ਵਾਲੇ ਨੂੰ ਅਖੇ ਜੀ ਇਹਨੂੰ ਫਲਾਨਾ ਧਮਕਾ ਐ ਕਰ ਦੂਗਾ, ਫਲਾਨੀ ਸਰਕਾਰ ਐ ਕਰ ਦੂ? ਨਾ ਭਾਈ, ਕੋਈ ਸਰਕਾਰ ਕਰ ਸਕਦੀ ਉਹਨੂੰ, ਕਿਉਂਕਿ ਉਹਦੇ ਉੱਤੇ ਹੱਥ ਆ ਜਿਹੜਾ, ਉਹ ਜਿਹੜਾ ਭਾਜਪਾ ਦਾ ਹੱਥ ਆ ਉਹਦੇ ਉੱਤੇ।
ਉਦੋਂ ਕੋਈ ਨਹੀਂ ਉਹਨੂੰ ਜਿਹੜਾ ਕਿ ਉਹਦੇ ਹੱਥ ਲਾਉਣ ਵਾਲਾ। ਇਸ ਕਰਕੇ ਜਿਹੜਾ ਹਰ ਇੱਕ ਵਾਰ ਜਿਹੜਾ ਪਰੋਲ ਤੇ ਆ ਜਾਂਦਾ, ਸਾਡੇ ਬੰਦੀ ਸਿੰਘ ਕਿਉਂ ਨਹੀਂ ਪਰੋਲ ਤੇ ਆਉਂਦੇ? ਇੱਕ ਵੱਡਾ ਸਵਾਲ ਆ ਜਿਹੜਾ, ਕਿਉਂਕਿ ਵੋਟ ਰਾਜ ਜਿਹੜਾ, ਵੋਟ ਬੈਂਕ ਆ ਜਿਹੜਾ ਕਿ ਇੰਨਾ ਕੁ ਜਿਹੜਾ ਖਤਰਨਾਕ ਆ, ਇਹ ਪਤਾ ਨਹੀਂ ਕਿਤੋਂ ਕੀ ਕੁਝ ਕਰਵਾ ਦੇਵੇ। ਤੇ ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਪਣੇ ਕਮੈਂਟ ਇਹਨਾਂ ਦੋਨਾਂ ਤਿੰਨਾਂ ਜਿਹੜੀਆਂ ਖਬਰਾਂ ਤੁਹਾਨੂੰ ਮੈਂ ਪੜ੍ਹ ਕੇ ਸੁਣਾਈਆਂ ਨੇ, ਜਿਹੜਾ ਦਰਦ ਪੰਜਾਬ ਦਾ ਤੁਹਾਨੂੰ ਦੱਸਿਆਗਾ, ਉਹ ਤੇ ਜ਼ਰੂਰ ਗੌਰ ਕਰਨਾ ਤੇ ਵੀਡੀਓ ਨੂੰ ਚੰਗੀ ਲੱਗੀ ਸ਼ੇਅਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।